ਆਵੋ ਭਾਗਾਂ ਵਾਲਿਓ ਆ ਲਾਭ ਉਠਾਈਏ, ਹਿੱਸਾ ਪਾ ਕੇ ਉਮਰ ਦਾ ਜਿੰਦ ਸਫਲ ਬਣਾਈਏ। ਸੇਵਾ ਸਿਮਰਨ ਨਾਮ ਨੂੰ ਹੈ ਮਿਲੀ ਵਡਾਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਆਵੋ ਸੇਵਾ ਕਰੀਏ ਹੈ ਬਰਸੀ ਆਈ। ਹੋ ਬਾਬਾ ਨੰਦ ਸਿੰਘ ਘਾਲਣਾ ਹੈ ਘਾਲਣਾ ਹੈ ਘਾਲਣਾ, ਬਾਬਾ ਨੰਦ ਸਿੰਘ ਘਾਲਣਾ ਹੈ ਵੱਡੀ ਕਾਲੀ। ਕੀਤੀ ਹੋਈ ਤਪੱਸਿਆ ਨਾ ਜਾਵੇ ਖਾਲੀ, ਬਾਬਾ ਨੰਦ ਸਿੰਘ ਜੀ ਨੇ ਕੀਤੀ ਵੱਡੀ ਕਮਾਈ। ਆਵੋ ਸੇਵਾ ਕਰੀਏ ਹੈ ਬਰਸੀ ਆਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਹੋ ਜਿਤਨੇ ਦੇਵੀ ਦੇਵਤੇ ਦੇਵਤੇ ਦੇਵਤੇ, ਜਿਤਨੇ ਦੇਵੀ ਦੇਵਤੇ ਸਭ ਸੇਵਾ ਚਾਹੁੰਦੇ, ਬਾਬਾ ਜੀ ਦੇ ਗੁਣਾਂ ਨੂੰ ਹੈ ਸਾਰੇ ਗਾਉਂਦੇ। ਇਸ ਦਰ ਉੱਤੇ ਆਣ ਕੇ ਹੈ ਸੀਸ ਝੁਕਾਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਆਵੋ ਸੇਵਾ ਕਰੀਏ ਹੈ ਬਰਸੀ ਆਈ। ਹੋ ਬਾਬਾ ਜੀ ਦਾ ਬਚਨ ਬਚਨ ਬਚਨ, ਬਾਬਾ ਜੀ ਦਾ ਬਚਨ ਨਾ ਬਿਰਥਾ ਜਾਵੇ। ਇਸ ਬਰਸੀ ਦਾ ਫਲ ਜੀ ਹੈ ਬਹੁਤਾ ਥਿਆਵੇ, ਘਾਲੀ ਹੋਈ ਘਾਲਣਾ ਨਾ ਬਿਰਥੀ ਜਾਈ। ਆਵੋ ਸੇਵਾ ਕਰੀਏ ਹੈ ਬਰਸੀ ਆਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਉਹ ਚੱਲ ਰਹੀਆਂ ਵਿੱਚ ਠਾਠ ਦੇ ਠਾਠ ਦੇ ਠਾਠ ਦੇ, ਚੱਲ ਰਹੀਆਂ ਵਿੱਚ ਠਾਠ ਦੇ ਪਾਠਾਂ ਦੀਆਂ ਲੜੀਆਂ, ਨਾ ਬਾਣੀ ਦੀਆਂ ਲਾਣੀਆਂ ਪੰਜ ਦਿਨ ਹੈ ਚੜੀਆਂ। ਨਾ ਬਾਣੀ ਦੀ ਜਾਣਵੀ ਵਰਖਾ ਬਰਖਾਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਆਵੋ ਸੇਵਾ ਕਰੀਏ ਹੈ ਬਰਸੀ ਆਈ। ਹੋ ਇਸ ਵਡਮੁੱਲੇ ਸ਼ਾਮ ਨੂੰ ਸ਼ਾਮ ਨੂੰ ਸ਼ਾਮ ਨੂੰ, ਇਸ ਵਡਮੁੱਲੇ ਸ਼ਾਮ ਨੂੰ ਨਾ ਕੋਈ ਭੁੱਲੇ। ਗੁਰੂ ਨਾਨਕ ਦੇ ਸਭ ਨੂੰ ਹੈ ਬੂਹੇ ਖੁੱਲੇ, ਲੁੱਟਾਂ ਲੁੱਟ ਲਿਆਉਣ ਪਿਆਰਿਓ ਸਭ ਮਾਈ ਭਾਈ। ਆਵੋ ਸੇਵਾ ਕਰੀਏ ਹੈ ਬਰਸੀ ਆਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਹੋ ਬਿਨ ਸੇਵਾ ਤੋਂ ਜਿੰਦ ਨੇ ਜਿੰਦ ਨੇ ਜਿੰਦ ਨੇ, ਬਿਨ ਸੇਵਾ ਤੋਂ ਜਿੰਦ ਨੇ ਕੰਮ ਕਿਸੇ ਨਾ ਆਉਣਾ।
ਅੱਗੇ ਵਿੱਚ ਦਰਗਾਹ ਦੇ ਥਾਂ ਨਹੀਂ ਥਿਆਉਣਾ। ਆਖਰ ਸੇਵਾ ਨਾਮ ਨੇ ਹੋਣਾ ਸਹਾਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਆਵੋ ਸੇਵਾ ਕਰੀਏ ਹੈ ਬਰਸੀ ਆਈ। ਸੇਵਾ ਗੁਰੂ ਘਰ ਦੀ, ਗੁਰੂ ਘਰ ਦੀ, ਗੁਰੂ ਘਰ ਦੀ। ਹੋ ਸੇਵਾ ਗੁਰੂ ਘਰ ਦੀ ਨਾ ਬਿਰਥੀ ਜਾਵੇ, ਸੁਖ ਦੇਵੇ ਦੁੱਖ ਤੋੜਦੀ ਜੇ ਸੇਵ ਕਮਾਵੇ। ਸੇਵਾ ਜੋ ਗੁਰੂ ਘਰ ਦੀ ਨਾ ਬਿਰਥੀ ਜਾਈ, ਆਵੋ ਸੇਵਾ ਕਰੀਏ ਹੈ ਬਰਸੀ ਆਈ। ਆਵੋ ਸੇਵਾ ਕਰੀਏ ਹੈ ਬਰਸੀ ਆਈ। ਆਵੋ ਸੇਵਾ ਕਰੀਏ ਹੈ ਬਰਸੀ ਆਈ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਕਾਲ ਕੀ।